ਨਹੀਂ ਧੱਕਾ ਨਾ ਕਰੋ ਇੰਨਾ।
ਬੱਬੂ ਨੂੰ ਕਰ ਵੇਚਦਾ ਨਹੀਂ ਬੱਕਰੀ ਨੂੰ।
ਮੈਂ ਤਾਂ ਵੀਰੇ ਤਿੰਨੇ ਲੈਣੇ
ਚੰਗੀ ਬੱਕਰੀ ਰੱਖਦੇ ਕਾਲੇ ਰੰਗ ਦੀ ਵਧੀਆ।
ਗਾਂ ਵਾਲੀ ਮੰਡੀ ਤੋਂ ਕਹਿ ਤਾ ਤੇਰਾ ਨੰਬਰ ਆ ਗਿਆ ਮੇਰੇ ਕੋਲ, ਮੈਂ ਤੈਨੂੰ ਪਾਉਂ ਵੀਡੀਓ।
ਲਿਆ ਕੱਢੋ ਸਾਈ ਸੂਈ।
ਆ ਗਿਆ।
ਹਾਂ, ਕੋਲੇ ਤਾਂ ਹੈਗਾ, ਮੈਂ ਲਾਇਆ ਤਾਂ ਸੀ ਤੈਨੂੰ ਵੀਡੀਓ ਪਾਉਂ ਬੱਕਰੀ ਬਿਨਾਂ ਦੇ ਸੂਣ ਵਾਲੀ ਫਿਰ ਜਿਹਨੂੰ
ਹਾਂ, ਉਦੋਂ ਮੇਰਾ ਉਹ ਦਸ ਕਰ ਕੀ ਹੈ, ਉਦੋਂ ਮੈਂ ਤੈਨੂੰ ਵੀਹ ਪਾਉਣਾ ਸੀਗਾ।
ਉਹ ਚੱਲ ਉਹ ਤਾਂ ਕੋਈ
ਉਹ ਨਹੀਂ ਆਇਆ ਨਹੀਂ, ਉਹ ਮੇਰੇ ਭਾਈ ਦਾ ਉਹਦਾ ਤੂੰ ਹੈਂ
ਆ ਯਾਰ ਪੱਠਾ ਯਾਰ ਰਾਜੂ ਨਵੇਂ ਦੰਦ ਰਾਜੂ
ਹਾਂ
ਪਤਾ
ਕੰਪੋਨੇਟਰ ਵਾਲਿਆਂ ਦਾ।
ਚੱਲ ਤੂੰ ਲੈ ਜਾਣੀ ਪੰਜਾਹ ਦੀਆਂ ਲੈ ਯਾਰ ਦੋਨੇ ਪੱਕੇ ਰੁਪਈਏ ਲਾ ਦਿੰਦੇ ਆ।
ਠੀਕ ਹੈ ਜੀ। ਲਾ ਬਾਈ ਪੱਕੇ ਹੈ ਬਾਈ। ਆਓ ਜੀ, ਉਹ ਠੀਕ ਹੈ ਬਾਈ। ਜੋਗਿੰਦਰ ਤਕੜੀ ਹੈ ਗੱਡੀ।
ਤੇ ਮਣਕਿਆਂ ਦਾ ਕੰਮ ਕਰਦਾ ਤੂੰ?
ਬਹਿ ਜਾ।
ਮਣਕੇ ਮੁਣਕੇ ਵੇ ਨਾ ਬੱਕਰੀਆਂ ਦੇ।
ਠੀਕ ਹੈ ਮਹਾਰਾਜ।
ਹਾਂ ਚਾਚਾ, ਦੱਸ ਫਿਰ ਦੱਸ।
ਓ ਚਾਚਾ ਉੱਠ ਖੜ।
ਮੈਂ ਤਾਂ ਖੜੀ ਹਾਂ, ਲਿਆ ਸਾਈ ਕੱਢ
ਭਾਈ ਠੀਕ ਹੈ, ਠੀਕ ਹੈ।
ਹੈ। ਤੀਹ ਹਜ਼ਾਰ ਦੋਵਾਂ ਦਾ, ਤੀਹ ਹਜ਼ਾਰ ਦੋਵਾਂ ਦਾ ਬਈ।
ਤੀਹ ਦੀਆਂ ਤੀਹ ਦੀਆਂ ਲੈ ਰਾਜੂ ਯਾਰ, ਸਾਰੀ ਪੰਚਾਇਤ ਹੀ ਹੋ ਗਈ ਹੁਣ ਤਾਂ, ਹੁਣ ਤਾਂ ਪੰਚਾਇਤ ਹੀ ਹੋ ਗਈ ਰਾਜੂ ਯਾਰ।
ਇੱਧਰ ਹੋ ਜਾ ਬਈ।
ਦੇ ਭਾਈ
ਭੈਂਸ ਕਿੱਡੀਆਂ ਕਿੱਡੀਆਂ ਬੱਕਰੀਆਂ ਬਾਈ।
ਨਾਲ ਦੀ ਨਾਲ ਹੁਣ ਨੋਟ ਕਰਾ
ਤੀਹ ਦੀਆਂ ਕਹਿੰਦੇ ਨੇ ਯਾਰ।
ਦੱਸ ਯਾਰ ਕੱਲੀ ਦਾ ਵੀਹ ਲਾਉਂਦੇ ਚਾਚਾ।
ਲੈ ਉਸ ਲਾ ਮੁੱਲ ਤੂੰ ਯਾਰ।
ਜਾਂ ਤੂੰ ਹੀ ਲਾ ਬਾਈ, ਗੱਬਣਾ ਕਿਵੇਂ ਨੇ
ਹੈਂ
ਗੱਬਣਾ ਬਾਈ ਗੱਬਣਾ, ਗਰੰਟੀ ਵਾਲੀਆਂ, ਗਰੰਟੀ ਵਾਲੀਆਂ ਚਾਚਾ।
ਹੁਣ ਤੱਕ ਆਪਾਂ ਠੀਕ ਹੈ ਚਾਚਾ, ਫਿਰ ਤੈਨੂੰ ਪਤਾ ਸਾਹਮਣੇ ਪੈਂਦੇ ਅਸੀਂ ਵੀ ਉਹਨੇ ਕੀ ਕਰਾਂ।
ਯਾਰ? ਨਾ ਤਾਂ ਇਹ ਤੀਹ ਦੀਆਂ, ਤੂੰ ਕਿੰਨੇ ਮੰਗੇ ਨਾ ਓਏ?
ਮੈਂ ਪੰਜਾਹ ਮੰਗੇ,
ਨਾ ਪੰਜਾਹ ਦੀਆਂ ਨੇ ਇਹ, ਪੰਜਾਹ ਦੇ ਵੀ ਇਹ ਨਹੀਂ ਬਈ ਇਹ
ਵੀਹ ਵੀਹ ਹਜ਼ਾਰ ਦਾ ਤਾਂ ਦਾਣਾ ਖਾਣੇ
ਵੀਹ ਹਜ਼ਾਰ ਕੱਲੀ ਦੇ ਲਾਉਂਦੇ ਯਾਰ, ਵੀਹ ਦਾ ਕੱਲੀ ਦਾ ਲਾਉਂਦੀ ਬੁਰਕੜੀ ਦਾ, ਪਹਿਲਾਂ ਕੱਲੀ ਦਾ ਚੱਲੀ ਜਾਂਦਾ ਸੌਦਾ
ਹੈਂ। ਹਿਸਾਬ ਨਾਲ ਦੇ ਦੇ ਦੋਨੇ ਬੱਕਰੀਆਂ
ਵੀਹ ਦਾ ਹੋ ਗਿਆ, ਵੀਹ ਹਜ਼ਾਰ ਖਵਾਵਾਂਗੇ ਜੀ ਇਹਨੂੰ।
ਵੀਰੇ। ਉਹ ਤਾਂ ਖਾਣਗੀਆਂ ਯਾਰ ਬਾਈ ਯਾਰ।
ਅੱਜ ਫਿਰ ਫੇਰ ਜਾ ਕੇ ਦਸ
ਖਾ ਕੇ ਬਣਨਗੀਆਂ।
ਖਾ ਹਾਂ ਖਾ ਕੇ।
ਫਿਰ ਚਾਚਾ ਪੰਜ ਦਾ।
ਚਲੋ ਬੋਲੋ ਯਾਰ।
ਉਹ ਹੋਰ ਕਰਦੇ ਕੁਛ ਮਾੜਾ ਮੋਟਾ।
ਲੈ ਬੱਤੀ ਹਜ਼ਾਰ ਦੀਆਂ ਦੇ ਯਾਰ, ਛੱਡ ਸਾਰੀਆਂ ਗੱਲਾਂ।
ਨਹੀਂ ਹੋਣੀ ਯਾਰ।
ਚੱਲ ਬਾਬਾ ਠੀਕ ਹੈ, ਲੈ ਨਾ ਨਾ ਹੋ ਗਿਆ ਪਰ ਠੀਕ ਹੈ।
ਨਹੀਂ ਨਹੀਂ, ਮਾੜਾ ਮਾੜਾ ਫਰਕ ਮਾਨਤਾਨ ਹੋਊਗਾ ਪੰਜਾਹ। ਓਏ ਉਹੋ ਜਿਹੀਆਂ ਲੈਣੀਆਂ ਤਾਂ ਬਾਈ
ਇਹ ਵੀਹ ਦੀ
ਠੀਕ ਹੈ ਬਾਈ, ਬਸ ਹੁਣ ਤੈਨੂੰ ਦੋਏ ਕਹਤਾ ਠੀਕ ਹੈ ਤਾਂ ਯਾਰ ਓਕੇ ਯਾਰ, ਇਹਨਾਂ ਨੇ ਕਰਦਾ ਹੁੰਦਾ ਜੇ ਹੁਣ ਤੇਰੀ ਮਰਜ਼ੀ ਆ ਆਪਦੇ।
ਵੱਡੇ ਬਾਈ, ਜੇ ਉਹੋ ਜਿਹੀਆਂ ਬੱਕਰੀਆਂ ਹੁੰਦੀਆਂ ਮੈਂ ਤੈਨੂੰ ਫੜਾ ਦਿੰਦਾ ਯਾਰ ਰੱਸਾ। ਬੱਕਰੀਆਂ ਚੰਗੀਆਂ ਯਾਰ ਬਾਈ, ਜਿਹੜੇ ਕਾਰਡ ਕਿੱਥੇ ਮਿਲਦੇ ਯਾਰ ਬਾਈ।
ਉਹ ਜਿਹਾ ਹੁਣ ਦੱਸ ਵੀ ਚੰਗੀ ਆ ਪਰ ਠੀਕ ਆ ਤਾਂ ਹੁਣ ਬਹੁਤ ਚੰਗੀ ਤੋਂ ਚੰਗੀ ਪਈ ਆ ਬਾਈ ਯਾਰ ਮੋਟੀ ਹੈਗੀ।
ਤੂੰ ਐ ਕਰ, ਪਹਿਲਾਂ ਇਹਦਾ ਸੌਦਾ ਕਰ, ਉਹਨੂੰ ਛਡਾ ਦੇ।
ਹੋ ਜਾ ਤਾਂ ਐਂ ਸੀਗਾ ਦੋਨਾਂ ਦਾ, ਚੱਲ ਬਈ ਮੈਂ ਕਰਦਾ ਹੁਣ ਇਹਨੇ ਕਹਿਤਾ ਵੀ ਤੈਂ ਬੱਤੀ ਗਿਆ, ਹੁਣ ਤਾਂ ਇਹ ਕਹਿਤਾ ਬੱਤੀ, ਚੱਲ ਮੈਂ ਵੀ ਮੰਨ ਗਿਆ, ਮੈਂ ਠੀਕ ਕਹਿੰਦਾ ਸੀ, ਤੂੰ ਬੱਤੀ ਕਹਤਾ ਤਾਂ ਵੀ ਮੰਨ ਗਏ।
ਤੂੰ ਆ ਕੱਲੀ ਦੇ ਯਾਰ ਪਹਿਲਾਂ,
ਚੱਲ ਵੀ ਚਾਚਾ ਤਾਂ ਆਪ ਤਾਂ ਆਪਦੇ ਪੁੱਤ ਬਗੈਰ ਪੁੱਛੇ ਤੋਂ ਵੀ
ਤੂੰ ਦੋਨੇ ਦਵਾਈ ਤੈਨੂੰ ਕੀ ਹੁੰਦਾ?
ਲੋਟ ਨਹੀਂ ਆਉਣਾ।
ਦੋਨੇ ਦੋਨੇ ਦੇ ਹਿਸਾਬ ਨਾਲ ਦੋਨਾਂ ਨੂੰ ਲੋਟ ਨਹੀਂ ਆਉਣੀਆਂ।
ਆਹ ਕਰਦੇ ਯਾਰ। ਇਹਦਾ ਬੱਤੀ ਹਜ਼ਾਰ ਕੱਲੀ ਦਾ ਕਰਿਆ ਮੁੱਲ ਇਹਦਾ।
ਕਿਹੜੀ ਦਾ?
ਐ ਮੁੱਲ ਕਰਨਾ ਜਾਂਦਾ ਹੁਣ ਮੈਂ ਤਾਂ ਹੁਣ
ਤੂੰ ਤਾਂ ਕਹਿੰਦਾ ਸੀ ਵੀਹ ਦੀ ਲੈ ਜਾ, ਸਾਹਮਣੇ ਉਰੇ ਖੜੇ ਸੀ ਮੈਂ
ਐ ਨਹੀਂ ਆਖਿਆ ਵੀ ਲਾਇਆ ਜੀ ਇਹਨਾਂ ਨੇ ਮਹਾਰਾਜ ਜੀ।
ਅਠਾਰਾਂ ਲਾਇਆ ਸੀ।
ਹਾਂ
ਸਾਹਿਬ ਕਿੰਨੇ ਲਾਏ ਬਾਈ ਯਾਰ?
ਉਹਨੇ ਵੀਹ ਕਹਿਤਾ ਸੀ।
ਉਹ ਤਾਂ ਉਹਨੇ ਹੀ ਕਹਤਾ ਹੋਣਾ, ਚੱਲ ਕੋਈ ਗੱਲ ਨਹੀਂ, ਕਹਿ ਨੀ ਮੈਂ ਤੂੰ ਕਹਿ
ਵੀਹ ਦੀ ਮਕਾਈ।
ਉਹ ਕਹਿੰਦਾ ਵੀਹ ਦੀ ਲੈ ਜਾ।
ਤੂੰ ਹੀ ਤੰਬੂ ਚ ਬਾਹਰ ਹੋ ਪਹਿਲਾਂ।
ਅਠਾਰਾਂ ਕਿਹਾ ਸੀਗਾ ਉਹਨੇ ਕਿਹਾ, ਕਹਿੰਦਾ
ਭਰਾਵਾ ਮਕਾਈ ਸੀ ਵੀਹ ਦੀ, ਉਹ ਕਹਿੰਦਾ ਹਾਂ ਤੂੰ ਕਹਿੰਦਾ ਮੈਂ ਨਹੀਂ ਦੇਣੀ ਵੀਹ।
ਉਹ ਕਹਿੰਦਾ ਮਕਾ ਦਿੰਦਾ, ਲੈ ਵੀਹ ਦੀ ਸਾਈ ਦੇ। ਮੈਂ ਕਿਹਾ ਯਾਰ ਨਾ ਚੱਲ ਆ ਤਾਂ ਕੋਈ ਗੱਲ ਨਹੀਂ, ਤੁਹਾਡਾ ਹੀ
ਇਹਦਾ ਪੰਦਰਾਂ ਦੀ ਆਖੂ ਬਾਈ, ਇਹਨੇ ਇਹਨੇ ਸੱਤ ਹਜ਼ਾਰ ਲੈ ਲਿਆ ਗੱਡੀ ਦਾ। ਨਹੀਂ ਸ਼ਰਮ ਆਈ, ਗੱਲ ਸਹੀ ਹੈ ਯਾਰ।
ਗੱਡੀ ਤਾਂ ਲੈਣੀ।
ਤੁਹਾਡਾ ਹੀ ਬੰਦਾ ਹੈ, ਤੁਸੀਂ ਜਾਣਦੇ ਹੋ ਇਹਨੂੰ।
ਹਾਂ, ਇਹਨੇ ਆਦਾ ਕੱਪੜਾ ਮਾਰ ਗੱਡੀ 'ਚ ਜਾ ਕੇ।
ਜਾਂ ਮਿੰਟ ਮੁੜ ਝਾੜ ਲਾ ਕਰਾਂ।
ਬਾਈ ਯਾਰ ਬੱਕਰੀਆਂ ਤੇ ਵੇਖ ਯਾਰ।
ਤਾਂ ਸਾਢੇ ਬੱਤੀ ਦੇ ਦਾਂਗੇ ਦੇ ਚਾਚਾ ਬਸ ਹੁਣ ਫਿਰ ਉਹ ਕਿੱਦਾਂ ਪੈਸਾ ਮੈਂ ਓਕੇ ਬਾਉਣ ਨਹੀਂ ਕਰ ਲਾਉਂਦੇ
ਉਹ ਪੱਕੇ ਰੁਪਈਏ ਲਾ ਜੇ ਲੈਣੀਆਂ ਤਾਂ।
ਉਰੇ ਆ
ਸਾਡੇ ਕੋਲ ਥੋੜੇ ਨੇ ਪੈਸੇ ਬੱਤੀ ਹਜ਼ਾਰ ਘੱਟ ਹੁੰਦੇ।
ਖੁਸ਼ੀ ਕਰ ਤੂੰ, ਨਹੀਂ ਪਾਉਣੀਆਂ ਮੈਨੂੰ ਪਤਾ, ਗੁੱਚੀਆਂ ਲਈਆਂ ਮੇਰੀਆਂ ਨੇ ਇੱਥੇ।
ਓ ਬਾਈ ਕਰਾਂ ਕੁਛ ਹੈ? ਐ ਨਹੀਂ ਇਹਨੇ ਦੇਣੀਆਂ ਬੱਕਰੀਆਂ, ਮੈਨੂੰ ਪਤਾ।
ਹਾਂ ਹੈ ਹੀ ਚੰਗੀਆਂ ਯਾਰ ਬਾਈ,
ਨਵੇੜ ਦੇ ਕਿਉਂ ਮਿੱਠੂ?
ਦੇਣੀਆਂ ਨਹੀਂ
ਨਵੇੜ ਦੇ ਹਿਸਾਬ ਨਾਲ ਨਵੇੜੋ ਕੋਲ ਗਰੀਬ ਆ ਵਿਚਾਰਾ, ਇਹ ਵੀ ਗਰੀਬ ਆ ਦੋਨਾਂ।
ਲੈ ਪੂਰੀਆਂ ਪੈਂਤੀ ਹਜ਼ਾਰ ਦੀਆਂ ਹੋ ਗਈਆਂ ਬੱਕਰੀਆਂ।
ਨਹੀਂ ਹੋਣੀ, ਨਹੀਂ
ਹੋ ਗਿਆ
ਹੁਣ ਕਰ ਕੀ ਕਰਦਾ?
ਹੋਣੀ ਯਾਰ।
ਠੀਕ ਆ ਗੱਲ ਹੁੰਦਾ, ਠੀਕ ਆ
ਹਾਂ ਯਾਰ
ਓਏ ਯਾਰ ਨਹੀਂ ਹੋਣੀ, ਨਹੀਂ ਹੋਣੀ,
ਲੱਖੇ ਉਹ ਠੀਕ ਆ ਬਾਈ ਹੁੰਦਾ।
ਕੱਚਾ ਕੰਮ ਮੈਂ ਕਰਦਾ ਹੀ ਨਹੀਂ।
ਨਾ ਨਾ ਬਸ ਰਹਿਣ ਦੇ ਬਸ,
ਕੋਈ ਨਹੀਂ
ਦੇ ਦੇ
ਨਾ ਰਹਿਣ ਦੇ ਬਸ, ਨਾ ਰਹਿਣ ਦੇ।
ਨਹੀਂ ਬਾਈ ਨਹੀਂ ਹੋਣੀ।
ਕੀ ਫਾਇਦਾ ਹੁਣ ਕੱਚੀਆਂ ਗੱਲਾਂ ਦਾ, ਫਾਇਦਾ ਚੱਲ ਬਾਈ ਠੀਕ ਆ, ਪਰ ਗੁਰੂ ਬੱਕਰੀਆਂ ਕੀ
ਪੰਤਾਲੀ ਹਜ਼ਾਰ ਦੀਆਂ ਬੱਕਰੀ ਬਾਈ, ਬੱਕਰੀਆਂ ਤੇ ਵੇਖ ਲੈ ਵੱਡੇ ਵੀਰ।
ਉਹ ਹੱਥ ਵਿਚਾਰਾ ਹੱਥ ਬੰਨੀ ਜਾਂਦੇ ਯਾਰ।
ਉਹ ਵੀਡੀਓ ਚ ਦੇ ਦਿੰਦੇ ਯਾਰ, ਕੋਈ ਹੋਰ ਤੇਰਾ ਗੱਲ ਲੈ ਜੂਗਾ, ਤੂੰ ਨਾ ਲੈ ਕੇ ਜਾਈਂ। ਗੱਲ ਸਹੀ ਹੈ, ਬੱਕਰੀਆਂ ਤੇ ਵੇਖ ਲੈ ਗੁਰੂ।
ਹੁਣ ਬੱਕਰੀਆਂ ਦੇਖ ਲਈਆਂ ਉਸਤਾਦ ਨੇ ਕਿੰਨੇ ਨੇ ਬੱਕਰੀਆਂ ਕਾਲੀਆਂ ਬੱਕਰੀਆਂ
ਨਾ
ਚਾਦਰ ਤੋੜਤੀ ਗੇਟ ਦੀ ਇਹਨਾਂ ਨੇ ਪਹਿਲਾਂ
ਹੁਣ ਇੱਥੋਂ ਦਾ ਉੱਪਰ ਵੱਡੀ ਬੱਕਰੀ
ਹੋਰ ਪਾ
ਬੱਕਰਾਂ ਨੇ।
ਉਹ ਹਜ਼ਾਰ ਰੁਪਏ ਹੋਰ ਪਾ ਦੇ ਬਾਈ। ਗਿਆਨੀ ਨਹੀਂ ਮਰਜੀ ਤੁਹਾਡੇ ਨਾਲ ਲਗਾਇਆ
ਦੇਖ ਲੈ ਮਰਜ਼ੀ ਹੈ ਤੇਰੀ।
ਓਏ ਸਾਰੀ ਮੰਡੀ ਟਰਾਈ ਕਰ ਰਹੀ ਤੂੰ ਯਾਰ, ਬੱਕਰੀਆਂ
ਉਹ ਟਰਾਈ ਦਾ
ਮੈਂ ਤਾਂ ਪੰਜ ਮੈਂ ਤਾਂ
ਖੜੀਆਂ ਰਹਿਣ ਦੇ,
ਹੋ ਜੂ ਯਾਰ, ਇਹ
ਪੰਜ
ਮਾਰੀ ਇਹਨਾਂ ਗੱਲਾਂ।
ਗੱਲ ਹੈ।
ਮੈਂ ਤਾਂ ਫਿਰ ਓ
ਲੈ ਫੜ ਓਏ, ਇੱਕ ਹਜ਼ਾਰ ਰੁਪਏ ਹੋ ਗਿਆ ਓਏ,
ਆਹੋ
ਹਾਂ
ਛੱਤੀ ਹਜ਼ਾਰ ਦੀਆਂ ਦੇਣੀਆਂ।
ਦੇ ਦੇ ਉਹ ਦੇ ਦੇ ਯਾਰ।
ਲੈ ਕੇ ਜਾਣੀਆਂ, ਇੱਕੋ ਹੀ ਸੱਟ ਮਾਰੂੰਗਾ ਤੇ ਬਾਅਦ 'ਚ ਤੂੰ ਕਰੀ ਚੱਲੀ।
ਹਾਂ ਹਾਂ ਚਾਲੀ ਕਹੇਗਾ, ਹੋਰ ਕੀ ਕਹੇਗਾ?
ਹਾਂ
ਹੁਣ ਸਾਨੂੰ ਪਤਾ ਹੈਗਾ,
ਹਾਂ ਇਹ ਨਹੀਂ
ਠੀਕ ਆ
ਚੱਲ ਤੇਰੇ ਮੂੰਹ ਤੇ ਤੇਰੇ ਮੈਂ ਤਾਂ ਕਹਿਣਾ ਬਿਆਲੀ ਕਹਿਣਾ ਬਿਆਲੀ ਸੀਗਾ, ਚੱਲ ਤੇਰੇ ਉਹ ਤੂੰ ਜਿੰਨੇ ਦੀਆਂ ਬੱਕਰੀਆਂ ਉਹਨੇ ਦੀਆਂ ਵੇਚ ਦੇ ਯਾਰ, ਮੈਨੂੰ ਕੋਈ ਚੱਕਰ ਨਹੀਂ।
ਸਾਨੂੰ ਪਤਾ ਹੈ ਯਾਰ। ਮੇਰਾ ਹਜ਼ਾਰ ਹੋਰ ਪਤਾ ਯਾਰ
ਹਾਂ ਯਾਰ ਛੱਤੀ ਹਜ਼ਾਰ ਦੀਆਂ ਗੁਰੂ ਐ।
ਪਰ ਹੁਣ ਫਿਰ ਅਸੀਂ ਕਿਹਾ ਵੀ ਤੂੰ ਆਪਣੇ ਆਪ ਦੇ ਲੈ ਚਾਚੇ ਨੇ
ਕੱਲੀ ਬੱਕਰੀ
ਉਹ ਵਿਚਾਰਾ ਬੋਲ।
ਕਹਤਾ ਵੀ
ਪੱਚੀ ਹਜ਼ਾਰ ਦੀ ਆ, ਕੱਲੀ ਬੱਕਰੀ ਪੱਚੀ ਹਜ਼ਾਰ ਦੀ, ਜਿਹਨੂੰ ਮਰਜ਼ੀ ਫੜਾ
ਹਾਂ
ਆਇਆ ਤਾਂ ਹੁਣ ਜਦੋਂ
ਦੇ, ਤੁਰਿਆ ਜਾਂਦਾ ਭਲਾ।
ਐਵੇਂ ਤੂੰ ਜੇ ਚਾਲੀ ਦੀ ਕੀ ਚੱਲ ਯਾਰ ਤੇਰਾ
ਹਾਂ
ਚੱਲ ਨਮੇੜ ਤੂੰ ਨਮੇੜ
ਇਹ ਬੰਦਾ ਨਹੀਂ ਬੱਕਰੀਆਂ ਨਾ ਫੜ ਹੋਰ ਹੱਥ ਕਰ ਯਾਰ।
ਨਮੇੜ ਨਮੇੜ
ਇੱਕ ਹਜ਼ਾਰ ਹੋਰ ਪਤਾ ਤੂੰ ਕਹਾਣੀ ਪਈਆਂ ਇਹ ਕੀ ਬਸ ਲਾ ਲਾ ਦੋ ਦੇ ਪੈਂਤੀ ਹਜ਼ਾਰ ਦੀਆਂ ਹੋ ਗਈਆਂ ਇਹ,
ਕਿੰਨੇ ਨੂੰ?
ਸੈਂਤੀ ਦੀਆਂ।
ਪੈਂਤੀ ਹਜ਼ਾਰ ਦੇ ਬੱਕਰੇ ਦੇਣਾ ਦੇ ਨਾ ਸੀ ਯਾਰ।
ਪੂਰੇ ਚਾਲੀ ਦੀਆਂ ਹੋਣਗੀਆਂ।
ਲੈ ਇਹ ਮਾਰ ਲੈਣਾ ਵਿਚਾਰਾ ਗਰੀਬ ਆਦਮੀ ਯਾਰ।
ਨਾ ਗਲਤ ਗੱਲਾਂ ਨਾ
ਨਾ ਨਾ ਰੱਖ ਲੈ,
ਟਰੈਕਟਰ ਵਾਲਾ
ਫੜ ਓਏ ਓਏ ਫੜ ਬੱਕਰੀਆਂ ਫੜਦਾ ਤੂੰ।
ਨਹੀਂ ਨਹੀਂ ਉਹ ਨਹੀਂ ਯਾਰ ਅੱਜ ਨਹੀਂ ਹੋਣੀਆਂ ਬਾਈ ਯਾਰ।
ਉਹ ਹੋ ਗਈਆਂ ਬੱਕਰੀਆਂ, ਉਹ ਹੋ ਗਈਆਂ ਯਾਰ,
ਕੱਚੀ
ਉਹ ਲੈਤੀਆਂ ਬਾਈ ਯਾਰ, ਬਾਈ ਯਾਰ ਵੱਡੇ ਬਾਈ ਯਾਰ।
ਆਇਆ
ਉਹ ਹੋ ਗਿਆ ਵੇਚ ਲਾ ਯਾਰ, ਕਿਉਂ ਕਰਦਾ ਯਾਰ?
ਉਹ ਨਹੀਂ ਯਾਰ ਹੋਰ ਕੀ ਹੈ ਯਾਰ, ਮੰਡੀ ਚ ਆ ਹੋਣੀਆਂ ਹੈ, ਯਕੀਨ
ਪਰ ਜਾਇ ਕੇ
ਸੁਣ ਪੁੱਛ ਯਾਰ
ਕਰੀ ਮੇਰੀ ਗੱਲ ਦਾ, ਚਾਲੀ ਦੀਆਂ ਕਹਿ ਦੇ।
ਲੱਕੇ ਉਹ ਸੌਦਾ ਯਾਰ ਜਾਇਜ਼ ਕਰਕੇ ਪੰਜ ਸੌ
ਜਾਂਦੇ ਨੇ ਬੰਦੇ।
ਬਸ ਫਿਰ ਉਹ ਨਹੀਂ ਰਹਿਣ ਦੇ ਬਈ ਉਹ
ਹਾਂ
ਕਿੰਨਾ?
ਸੈਂਤੀ ਸੈਂਤੀ ਕਿਹਾ ਉਹਨੂੰ
ਪੂਰੇ ਚਾਲੀ ਦੀਆਂ ਹੋਣਗੀਆਂ। ਹਾਂ ਨਾ ਯਾਰ।
ਠੀਕ ਆ ਗਿਆ ਜਿੱਥੇ
ਦੇ
ਹਾਂ
ਉਹ ਮੈਂ ਪੰਜ ਸੌ ਇੱਕ ਹੋਰ ਪਾਇਆ ਪੰਜ ਸੌ ਰੁਪਿਆ।
ਹਾਂ
ਆਪਾਂ ਝੂਠ ਨਹੀਂ ਬੋਲਣਾ ਹੈਗਾ, ਬੰਦਾ ਚੱਲੀ ਜਾਂਦਾ।
ਯਾਰ ਥੋੜੇ ਪੁੱਗੀਆਂ ਲੈ ਜਾਓ, ਨਹੀਂ ਤੇ ਪੁੱਗੀਆਂ ਖੋਲੂ।
ਉਹ ਠੀਕ ਆ ਬੰਦ
ਨੇੜੇ ਲੱਗ ਗਿਆ ਉਹਦਾ ਸੌਦਾ।
ਹਾਂ ਓਏ ਨਹੀਂ ਯਾਰ
ਉਹ ਦੋ ਕੱਟ ਚਾਲੀ ਦੀਆਂ ਹੋ ਗਿਆ ਬਸ।
ਰੱਖ ਲੈ ਓਏ, ਚੱਲ
ਹਾਂ ਠੀਕ ਬੋਲਾ ਓ ਤੂੰ ਨਾ ਗਵਾਰੂ ਭੱਜਣਗੇ, ਗਵਾਰੂ ਭੱਜਣਗੇ, ਗਵਾਰੂ ਭੱਜਣਗੇ,
ਪੱਠਾਂ ਤੇ ਵੇਖ ਲਾ ਮਾਰੀ ਕੱਲੀ ਮੰਦੇ ਦੀ ਨਿਸ਼ਾਨੀ ਆ ਵੀਰੇ, ਕੱਲੀ ਮੰਦੇ ਦੀ ਨਿਸ਼ਾਨੀ ਆ। ਸਾਨੂੰ ਉਹਦਾ ਬੱਕਰੀਆਂ ਕਿੰਨੇ ਦੀਆਂ
ਬਿਮਾਰੂ ਭੱਜਣਗੇ, ਮਾਰੂ ਭੱਜ
ਭੱਜਣਗੇ ਗਵਾਰੂ।
ਪਕਾ
ਜਾਣਗੇ, ਮੈਂ ਉਹ ਵੇਚ ਲੋ ਮੰਦਾ ਚੱਲੀ ਜਾਂਦਾ।
ਨਾਟੀ ਓ ਨਾਟੀ
ਨਾਟੀ ਇਹ ਬੰਦਾ ਉਹ ਐ ਨਹੀਂ ਬੰਦੇ ਵਿੱਚ ਭੱਜ ਜਾਣਗੇ।
ਵੱਡੇ ਵੀਰ ਤੈਨੂੰ ਵਾਅਦਾ ਕਰ ਐ ਨਹੀਂ
ਸ਼ਰਤਾਂ ਲਾਉਂਦਾ, ਬਾਲੀਆਂ ਸ਼ਰਤਾਂ ਲਾਉਂਦਾ।
ਕੋਈ ਬੰਦਾ ਕਹਿ ਦੇ ਵੀ ਠੱਗੀ ਮਾਰ ਰਹੀ ਹੈ, ਧੋਖੇ ਵਾਲੀ ਗੱਲ ਤੇ
ਫਿਰ ਯਾਰ ਪੈਸੇ ਵੀ ਤਾਂ ਉਸ ਹਿਸਾਬ ਨਾਲ ਲਾਏ ਨਾ, ਦੇਖਾ ਕੱਚੇ ਨਹੀਂ ਖੜੀ ਨਾ
ਜਦ ਧੋਖਾ ਧੋਖਾ ਦਾ ਕਹਾ ਕਰਮ ਨੇ ਯਾਰ।
ਨੋਟ ਪੰਜ ਸੌ ਤੇਰੇ ਕੋਲ, ਪੰਜ ਸੌ ਦੀ ਆ ਹਜ਼ਾਰ ਯਾਰ ਨਹੀਂ ਫਿਰਦਾ, ਪੰਜ ਸੌ ਵਾਲੇ ਤੂੰ ਨਹੀਂ ਦੇਗਾ। ਮਾਰੀ ਇਹਨਾਂ ਗੱਲਾਂ, ਕੁਛ ਨਹੀਂ ਹੋਇਆ।
ਕੀ ਹੋ ਗਿਆ ਹੁਣ?
ਜਿਹੜਾ
ਚੱਲ ਲੱਗਣਾ
ਪੈਸੇ ਫੜਾਓ ਚੰਗੇ ਨੇ।
ਲਿਆਓ ਜੀ, ਲਿਆਓ ਪੈਸੇ। ਉਹ ਬਾਈ ਛਾਵੇਂ ਛੱਡ ਦੇ ਇਹਨਾਂ ਨੂੰ।
ਛੱਡ ਦੇ, ਛੱਡ ਉਹ ਕਿਹੜੀ ਚਾਲੀ।
ਓਏ ਓਏ, ਛਾਵੇਂ ਕਰ ਦੇ ਸਾਡੇ ਬਾਈ। ਬਾਈ ਗੱਬਣਾ ਦੀ ਤਸੱਲੀ ਹੈ ਤੇਰੀ?
ਮਾਲ ਵਿੱਚ
ਹਾਂ ਬਾਈ, ਹਾਂ ਬਾਈ।
ਕਿਉਂ ਜੀ?
ਨਾ ਬਿਲਕੁਲ ਠੀਕ ਹੈ ਜੀ।
ਵੀਰੇ ਲਿਖਾਉਣੀ ਆ, ਲਿਖਾ ਲਓ।
ਲਿਖਾਉਣ ਦਾ ਲੈਬ ਜਰੀਆ ਦਾ ਕੱਢਣਾ ਨਹੀਂ ਬਾਰਾਂ ਵਜੇ ਦਾ।
ਹੈਂ ਆਹ ਨੋਟ ਬਦਲ।
ਸਾਈ ਵਾਲਾ
ਨਹੀਂ ਨਹੀਂ, ਚਿੱਟੀ ਲੱਗੀ ਆ।
ਅਈ ਉਹਦਾ ਵਿੱਚ ਹੀ ਹੈ।
ਵੇਖ ਹੋ ਗਿਆ ਜੀ ਮਹਾਰਾਜ।
ਸਾਈ ਵਾਲਾ ਵਿੱਚ ਪਾ ਲਿਆ ਉਹਨੇ।
ਦੋ ਤਿੰਨ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਬਾਈ
ਸੈਂਤੀ।
ਛੱਤੀ ਹੋ ਗਿਆ।
ਆ ਵੀਰੇ ਹੁਣ ਕਰੀ ਹਜ਼ਾਰ ਰੁਪਈਆ
ਇੱਕ ਹੀ ਲੱਗੀ ਹੈ ਕੰਮ।
ਬਾਈ ਨੂੰ
ਇਹ ਬੱਚਾ ਆਂਦਾ, ਕਾਪੀ ਵਿੱਚ ਆ ਜਾਂਦਾ।
ਹਾਂ, ਦੂਜੇ ਰਹਿੰਦੇ ਪੰਜਾਹ ਹੋ ਗਏ।
ਪੂਰਾ ਪੂਰਾ ਕਰੋ,
ਇਹ ਅਠੱਤੀ ਹਜ਼ਾਰ ਦੀਆਂ ਤਿੰਨ ਖਰੀਦੂਗਾ ਇਹ।
ਉਹ ਪੂਰਾ ਕਰ ਦੋ ਫਿਰ।
ਮੈਂ ਤੇ ਚਾਰ ਕਿੱਲੇ ਤੇਰਾ ਮੂੰਹ ਰੱਖਣਾ ਹੋ ਜੇ।
ਹੈਂ,
ਸੱਤੀ ਹੋ ਗਿਆ ਪੂਰਾ।
ਛੱਤੀ ਨਹੀਂ ਹੋਇਆ।
ਸੱਤੀ ਹੋ ਗਿਆ।
ਨਹੀਂ।
ਨਹੀਂ, ਇੱਕ ਨੋਟ ਦੇ ਬਈ ਜਿਹੜਾ ਵਾਪਸ ਕੀਤਾ।